ਵੇਖ ਲਓ ਜੀ, ਆਹ ਮੁੰਡੇ ਹੈਗੇ ਜਿਹੜੇ Google pay ਦਾ ਸਕੈਨ ਕਰਦੇ ਆ। ਆਹ ਵੇਖ ਲਓ ਚੰਗੀ ਤਰ੍ਹਾਂ ਇਹਨਾਂ ਦੀ ਸ਼ਕਲ, ਠੀਕ ਆ। ਤੇ ਇਹ ਵੇਖ ਲਓ, Google pay ਦਾ ਤੁਹਾਨੂੰ ਇਹਨਾਂ ਦਾ ਫੋਨ ਵਿਖਾਉਂਦੇ ਆ। ਇਹ ਇਹਦਾ ਫੋਨ ਹੈਗਾ ਇਹ ਮੁੰਡੇ ਦਾ। ਇਹ ਦੁਕਾਨਾਂ ਤੇ ਆਉਂਦੇ ਆ ਵੱਖਰੀਆਂ ਵੱਖਰੀਆਂ। ਆਹ ਵੇਖੋ, ਤੁਹਾਨੂੰ ਵਿਖਾਉਂਦੇ ਆ ਅਸਲੀਅਤ ਇਹਨਾਂ ਦੀ। ਤਿੰਨ ਚਾਰ ਮੁੰਡੇ ਆਉਂਦੇ ਆ ਇਕੱਠੇ, ਠੀਕ ਹੈ। ਤੇ ਇਹ ਵੇਖੋ Google pay ਦਾ ਕਿਵੇਂ ਸਕੈਮ ਕਰਦੇ ਆ।
ਸ਼ਦਾਈ ਆ ਜਾਂ ਪਾਗਲ ਆ?
ਆਹ ਵੇਖੋ, ਇਹ ਇਹਨਾਂ ਨੇ Google pay ਰੱਖਿਆ ਹੋਇਆ ਜੀ, ਜਿਹੜਾ ਫੇਕ Google pay ਇਹਨਾਂ ਨੇ ਟੈਲੀਗ੍ਰਾਮ ਤੋਂ ਜਿਹੜਾ ਡਾਊਨਲੋਡ ਕੀਤਾ ਹੋਇਆ ਕ੍ਰੋਮ ਤੋਂ। ਆਹ ਵੇਖੋ, ਇਹ ਚੈੱਕ ਬੈਂਕ ਬੈਲੈਂਸ ਚ ਗਏ ਆ, ਵੇਖੋ ਸਿੱਧਾ ਹੀ ਕ੍ਰੋਮ ਖੁੱਲ ਗਿਆ, ਠੀਕ ਹੈ। ਇਹ ਕਿਵੇਂ ਕੀਤਾ ਸੀ? ਵਿਖਾ ਇੱਧਰ।
ਡਿਲੀਟ ਕਰ ਦਿਓ ਸਰ ਜੀ।
ਕਿਵੇਂ ਕੀਤਾ ਸੀ? ਡਿਲੀਟ ਨਹੀਂ, ਤੂੰ ਆ ਇੱਧਰ, ਕਿਵੇਂ ਕੀਤਾ ਸੀ?
ਮੰਨ ਲਾ, ਸ਼ਦਾਈ ਆ ਤੂੰ, ਗਲਤੀ ਮੰਨ।
ਵਾਹ, ਸ਼ਕਲ ਵਿਖਾਓ ਉਹਦੀ। ਆ ਵੇਖ ਲਓ ਚੰਗੀ ਤਰ੍ਹਾਂ, ਸਾਰੇ ਦੁਕਾਨਦਾਰ ਜਿਹੜੇ ਭਰਾ ਹੈਗੇ ਆ, ਇਹਨਾਂ ਦੀਆਂ ਸ਼ਕਲਾਂ ਵੇਖ ਲਓ, ਇਹ ਕਿਵੇਂ ਜਿਹੜੀ ਸਕੈਨ ਕਰਦੇ ਆ। ਆਹ ਵੇਖੋ, ਉਹਨਾਂ ਨੇ ਜਿਹੜਾ ਫੇਕ Google pay ਵਿਖਾ ਕਿਵੇਂ ਕੀਤਾ ਸੀ, ਕਰਕੇ ਵਿਖਾ ਇਹਦੇ ਵਿੱਚੋਂ, ਕਰਕੇ ਵਿਖਾ।
Fake Google Pay, fake Google Pay, fake ਉਹ ਫੋਟੋ।
ਜੀ, ਤੂੰ ਸਕੈਨ ਕਰ।
ਕਿੱਥੋਂ? ਇਹ ਸਕੈਨ ਕਰ ਉਹਦੇ ਉੱਪਰ, ਇਹ ਸਕੈਨ ਕਰ, ਸਕੈਨ ਕਰ ਉਹਦੇ ਉੱਪਰ, ਕਿਵੇਂ ਕੀਤਾ ਸੀ ਇਹ ਸਕੈਨ?
ਕਿੰਨੇ ਦਾ ਹੈਗੇ? 200-250 ਰੁਪਏ ਦਾ ਸਮਾਨ ਮੇਰੇ ਕੋਲ ਹੀ ਲੈ ਗਏ।
ਇਹਨਾਂ ਨੇ।
ਘਰ ਦੀ ਬੈਟਰੀ।
ਸਕੈਨ ਕਰ, ਕਿਵੇਂ ਕਰਦਾ ਵਾ? ਆ ਵੇਖ ਲਓ, ਉਹਨਾਂ ਨੇ ਸਕੈਨ ਕੀਤਾ, ਇਹ ਪੈਸੇ ਤੁਹਾਡੇ ਬੈਂਕ ਬੈਲੈਂਸ ਦੇ ਵਿੱਚ ਆਣੇ ਨਹੀਂ ਜਿਹੜੇ।
ਇਹ ਕੰਮ ਨਹੀਂ ਕਰੀਦਾ ਕਾਕੇ, ਹਾਲੇ ਉਮਰਾਂ ਕੀ
ਆਹ ਵੇਖੋ, ਅੰਦਰੋਂ ਹੋ ਗਏ ਤੇ ਵੇਖੋ ਜਿਹੜੀ ਮਸ਼ੀਨ ਆ, ਅੰਦਰੋਂ ਬੋਲੀ ਨਹੀਂ ਮਸ਼ੀਨ। ਤੁਹਾਡੇ ਨਾਲ ਵੀ ਫਰਾਡ ਹੋਇਆ ਸੀ?
ਮੇਰੇ ਨਾਲ ਵੀ ਹੋਇਆ ਜੀ ਫਰਾਡ, ਮੇਰੇ ਕੋਲ ਵੀ ਸਮਾਨ ਲੈ ਗਏ ਆ।
ਕਿੰਨੇ ਦਾ ਸਮਾਨ ਲੈ ਕੇ ਗਏ?
200-200 ਰੁਪਏ ਦਾ।
200 ਰੁਪਏ ਦਾ ਸਮਾਨ ਲੈ ਕੇ ਗਏ ਸੀ, ਵੇਖ ਲਓ। ਆਹ ਵੇਖ ਲਓ, ਹਰ ਵਾਰੀ ਜਿਹੜੇ ਆ ਮੁੰਡੇ ਵੱਖਰੇ ਵੱਖਰੇ ਆਉਂਦੇ ਆ, ਠੀਕ ਹੈ। ਕ੍ਰੋਮ ਦੇ ਵਿੱਚ ਉਹਨਾਂ ਨੇ Google pay download ਕੀਤਾ ਹੋਇਆ ਜੀ।
ਗਲਤੀ ਹੋ ਗਈ, ਹੱਥ ਜੋੜ ਕੇ ਕਹਿਣਾ।
ਹੱਥ ਜੋੜ ਕੇ ਗਲਤੀ ਹੋ ਗਈ ਤੇ ਪਹਿਲਾਂ ਕਿਉਂ ਕਰਦੇ ਹੋ ਏਦਾਂ?
ਸਰ ਜੀ, ਅਗਾਂਹ ਤੋਂ ਨਹੀਂ
ਪਹਿਲਾਂ ਕਿਉਂ? ਅਗਾਂਹ ਤੋਂ ਕੀ, ਤੁਸੀਂ ਤਾਂ ਦੁਕਾਨਦਾਰ ਦਾ ਨੁਕਸਾਨ ਕਰਦੇ ਨਾ, ਬਚਣਾ ਕੀ ਆ ਉਹਨੂੰ?
ਹੈਗੀ ਕੀ ਤੁਹਾਡੀ 40, 45।
ਵੇਖ ਲਓ, ਛੋਟੀ ਛੋਟੀ ਜਿਹੜੀ ਉਮਰ ਆ ਇਹਨਾਂ ਦੀ ਤੇ ਐਡੇ ਵੱਡੇ ਵੱਡੇ ਜਿਹੜੇ ਸਕੈਨ ਕਰਦੇ ਆ। ਬਚ ਕੇ ਰਹੋ ਇਹਨਾਂ ਤੋਂ। ਐਕਟਿਵਾ ਦੇ ਉੱਪਰ ਆਉਂਦੇ, ਐਕਟਿਵਾ ਜਿਹੜੀ ਆ ਬੰਦ ਨਹੀਂ ਕਰਦੇ, ਐਕਟਿਵਾ ਇਹਨਾਂ ਨੇ ਲਗਾਤਾਰ ਚਾਲੂ ਰੱਖੀ ਹੁੰਦੀ ਆ। ਕੀਤਾ ਕਿਉਂ?
ਭਾਜੀ, ਉਹ ਵੈਸੇ ਉਹ ਦੋਸਤ ਕਹਿੰਦੇ ਕਰ ਦੋ।
ਦੋਸਤ ਕਹਿੰਦੇ ਕਰ ਦੋ, ਕਿੰਨੀ ਉਮਰ ਕਿੰਨੀ ਹੈ ਤੇਰੀ?
ਗਲਤੀ ਹੋ ਗਈ। ਅਗਾਂਹ ਤੋਂ ਕਰਾਂਗੇ ਨਹੀਂ। ਮੇਰੀ ਹੈਗੀ ਏ 14 ਸਾਲ ਹੈਗੀ।
14 ਸਾਲ ਦਾ ਹੈ, ਤੈਨੂੰ ਸ਼ਰਮ ਨਹੀਂ ਆਉਂਦੀ ਵੀ
45 ਜਿੱਤ ਜਾਏਗਾ, ਉਦੋਂ ਤੂੰ ਡਾਕੂ ਬਣ ਜਾਣਾ।
ਅਗਾਂਹ ਤੋਂ ਨਹੀਂ ਕਰਾਂਗੇ।
ਹਾਂ।
ਤੇਰਾ ਮੈਂ ਤਦੇ ਫੋਨ ਰੱਖਿਆ ਸੀ ਵੀ ਤੂੰ ਵਾਪਸ ਆਵੇਂ, ਤੇਰਾ ਪਤਾ ਚੱਲੇ ਸਾਰਿਆਂ ਨੂੰ।
ਹੋ ਗਈ ਗਲਤੀ, ਅਗਾਂਹ ਤੋਂ ਗਲਤੀ ਹੋ ਗਈ, ਤੁਸੀਂ ਭਾਵੇਂ ਜੋ ਮਰਜ਼ੀ ਕਰ ਲਓ।
ਮੈਂ ਐਡਾ ਹੱਥ ਸੋਹਣਾ ਹੈਗਾ ਤੂੰ, ਮੈਂ ਮਸ਼ੂਕਾ ਤੇਰੇ ਪਿੱਛੇ ਪਿੱਛੇ ਫਿਰਾਂ, ਕੀ ਕਰਨਾ, ਡਾਕੂ ਵਾਲੇ ਕੰਮ ਕਰਨ ਲੱਗਾ ਹੈਂ?
ਤੇਰਾ
ਕੋਈ ਅਕਲ ਨੂੰ ਹੱਥ ਪਾ ਕੇ ਤਾਂ 40, 45 ਸਾਲਾਂ ਦੀ ਉਮਰ ਕਿਤੇ ਗਿਆ, ਤੂੰ ਬਣ ਜਾਣਾ ਡਾਕੂ ਬਣ ਜਾਣਾ।
ਪਾਗਲ ਆ, ਮੁਲਾਜ਼ਮ ਨੂੰ ਫੋਨ ਕਰ ਦੇਣ ਹਾਂ, ਐ ਤੇਰੇ ਘਰ ਨੂੰ ਵਿਪਤਾ ਪੈਣੀ ਆ, ਤੈਨੂੰ ਪੈਣੀ।
ਤੇਰੇ ਘਰ ਦੇ ਨੂੰ ਕਰਦੇ, ਤੇਰੀਆਂ ਭੈਣ
ਭਰਾ। ਐਕਟਿਵਾ ਕਿਹਦੀ ਜਿਹੜੀ ਐਕਟਿਵਾ ਦੇ ਉੱਪਰ ਆਈ, ਐਕਟਿਵਾ ਕਿਹਦੀ?
ਉਹ ਮੁੰਡੇ ਦੀ ਕੀ ਭਾਜੀ।
ਤੈਨੂੰ ਵੀ ਪਤਾ ਸੀ ਨਾ, ਤੈਨੂੰ ਵੀ।
ਸਹੁੰ ਲੱਗੇ ਮਹਾਰਾਜ ਦੀ।
ਮੇਰੀ ਗੱਲ ਸੁਣ ਇੱਕ ਮਿੰਟ, ਤੂੰ ਗੱਡੀ ਸਟਾਰਟ ਰੱਖੀ ਹੈ ਐਕਟਿਵਾ, ਠੀਕ ਹੈ? ਤੈਨੂੰ ਪਤਾ ਸੀ ਨਾ ਇਹ ਚੀਜ਼ ਦਾ?
ਨਹੀਂ ਲੈ ਉਸਤਾਦ ਜੀ, ਮੈਨੂੰ ਪਤਾ ਹੁੰਦਾ ਤੇ ਮੈਂ ਕਿਉਂ ਜਾਣਾ? ਸਾਡੀ ਵੀ ਦੁਕਾਨਦਾਰੀ ਹੈਗੀ ਉਸਤਾਦ ਜੀ।
ਦੁਕਾਨਦਾਰੀ ਹੈ ਤੇ ਤੈਨੂੰ ਪਤਾ ਨਹੀਂ ਇਹ ਚੀਜ਼ ਦਾ ਵੀ ਉਹਨੇ ਗੱਡੀ ਚਾਲੂ ਰੱਖੀ, ਤੂੰ ਗੱਡੀ ਚਾਲੂ ਰੱਖੀ ਆ, ਤੂੰ ਆਇਆ ਵਾ।
ਮੈਨੂੰ ਕਹਿੰਦਾ ਮੇਰੇ ਪਿਓ ਦਾ Google pay ਹੈਗਾ ਆ। ਤੇ ਮੈਂ ਕਹਿੰਦਾ ਕਿ ਚਲਾ, ਮਤਲਬ ਕਿ ਸਮਾਨ ਖਾਣ ਪੀਣ ਨੂੰ ਲੈ ਕੇ ਆਈਏ ਤਾਂ ਆਪਾਂ ਬਹਿੰਦੇ ਆ, ਤੇ ਮੈਂ ਤੇ ਕੰਮ ਤੇ ਚੱਲਾਂਗਾ ਉਸਤਾਦ ਜੀ।
ਕਾਹਦਾ ਕੰਮ ਕਰਦਾ ਤੇਰਾ
ਕੰਮ ਕਾਹਦਾ ਕਰਦਾ ਡੈਡੀ ਤੇਰਾ?
ਕਿਹਦੇ ਨਾਲ ਤੁਹਾਡਾ ਲਿੰਕ, ਕਿਹਦੇ ਨਾਲ ਹੈਗਾ ਵਾ?
ਕਿਹਦਾ?
ਕਿਹਦੇ ਨਾਲ ਲਿੰਕ ਹੈਗਾ ਮਤਲਬ? ਆਹੋ।
ਮੇਰਾ ਕਿਸੇ ਨਾਲ ਨਹੀਂ ਉਸਤਾਦ ਜੀ।
ਕਿਹਦੇ ਨਾਲ ਹੈਗਾ?
ਇੱਕ ਇਹਨਾਂ ਦਾ, ਇਹਨਾਂ ਨਾਲ ਵੱਡੇ ਦਾ ਹੋਣਾ ਕਿਸੇ ਦਾ ਲਿੰਕ, ਇਹਨਾਂ ਦਾ ਨਹੀਂ, ਆਪਣਾ ਨਹੀਂ ਹੋਣਾ ਲਿੰਕ।
ਨਹੀਂ, ਤੂੰ 14 ਸਾਲ ਦਾ ਹੈਗਾ ਵਾ।
ਤੂੰ ਲੋਕਾਂ ਦੇ ਮਗਰ।
ਮੇਰੀ ਗੱਲ ਸੁਣ ਨਾਲੇ।
ਜੀ ਭਾਵੇਂ ਸੁਣਨਾ।
14 ਸਾਲ ਦਾ ਹੋਇਆ ਤੂੰ ਸਿਗਰਟਾਂ ਲੈ ਕੇ ਜਾਂਦਾ ਪਿਆ ਵਾਂ, ਤੇਰੀ ਉਮਰ ਨਹੀਂ ਗਈ ਸਿਗਰਟਾਂ ਪੀਣ ਦੀ, ਤੂੰ ਰੈੱਡ ਬੁੱਲ ਪੀਂਦਾ ਪਿਆ।
ਹੁਣ ਫੜ ਜਾ, ਰੁਕੋ ਉਸਤਾਦ ਜੀ, ਜਿਹੜੇ ਮੁੰਡੇ ਤੋਂ Google pay ਲਿੱਤਾ ਹੈਗਾ ਨਾ, ਉਹਨੂੰ ਲੈ ਕੇ ਆ।
ਉਹ ਵੱਡੇ ਦਾ ਕੀ ਲਿੰਕ ਆਇਆ ਨਹੀਂ ਹੋਣਾ।
ਨਹੀਂ ਉਸਤਾਦ ਜੀ, ਜਿਹਦੇ ਬੰਦੇ ਉਹਨੂੰ ਲੈ ਕੇ ਆਣਾ ਵਾ।
ਉਸਤਾਦ ਜੀ, ਗਲਤੀ ਹੋ ਗਈ।
ਫੋਨ ਕਿਹਦਾ ਵਾ? ਕਿਹਦਾ ਵਾ? ਇਹਦਾ ਫੋਨ ਆ, ਕਿਹਦਾ ਵਾ?
ਫੋਨ ਇਹਦਾ ਹੀ ਹੈਗਾ ਆ।
ਹੋਣਾ ਇਹਨਾਂ ਦਾ ਵੱਡਾ।
ਨਹੀਂ ਉਸਤਾਦ ਜੀ, ਗਾਂਹ ਤੋਂ ਨਹੀਂ ਕਰਾਂਗੇ ਮੈਨੂੰ।
ਗਾਂਹ ਤੋਂ ਨਹੀਂ ਕਰੇ।
ਇਹ ਮੁੰਡੇ ਕਿਹੜੇ ਨੇ? ਇਹ ਮੁੰਡੇ ਕਿਹੜੇ ਆ ਜਿਹੜੇ ਨਾਲ ਲੈ ਕੇ ਆਏ?
ਮੇਰੇ ਨਾਲ ਪੜ੍ਹਦੇ ਹੈਗੇ ਆ।
ਅੱਛਾ।
ਆਪਾਂ ਚੱਲੇ ਸੀ ਉੱਥੇ ਸਵੀਮਿੰਗ ਪੂਲ ਨਹਾਉਣ।
ਇੰਸਟਾਗ੍ਰਾਮ ਤੇ ਰੀਲ ਆਈ ਸੀ ਤੇ ਮੈਂ ਉੱਥੋਂ ਗਾਂਹ ਤੋਂ ਨਹੀਂ ਹੋਊਗੀ ਗਲਤੀ।
ਇਹ ਆਇਆ ਸਾਡੇ ਕੋਲ। ਤੇ ਇਹਦੇ ਨਾਲ ਇੱਕ ਹੋਰ ਮੁੰਡਾ ਸੀ, ਉਹ ਖਿਸਕ ਗਿਆ ਆ।
ਤੇ ਤੈਨੂੰ ਨਹੀਂ ਪਤਾ ਵੀ ਦੁਕਾਨਦਾਰ ਜਿਹੜੇ ਹੈਗੇ ਆ ਇੱਥੇ ਵਿਚਾਰੇ ਬੈਠੇ ਆ?
ਗਲਤੀ ਹੋ ਗਈ, ਮੈਂ ਕਹਿ ਦੇਣਾ ਗਲਤੀ ਹੋ ਗਈ, ਗਾਂਹ ਤੋਂ ਕਰਾਂਗਾ ਨਹੀਂ, ਜਿੱਥੇ ਮਰਜ਼ੀ ਲੈ ਜਾਓ।
ਤੇ ਤੁਸੀਂ ਚੋਰੀਆਂ ਹੀ ਕਰਦੇ ਪਏ ਹੋ, ਚੋਰ ਹੋਇਆ ਤੂੰ, ਚੋਰੀਆਂ ਕਰਦੇ ਪਏ ਹੋ ਤੁਸੀਂ।
ਪੂਰਾ।
ਆ ਵੇਖ ਲਓ ਜੀ ਇਹਨਾਂ ਦੀਆਂ ਸ਼ਕਲਾਂ ਚੰਗੀ ਤਰ੍ਹਾਂ।
ਸਮਾਨ ਲਿੱਤਾ ਇਹਨਾਂ ਨੇ?
200 ਰੁਪਏ ਦਾ।
200 ਰੁਪਏ ਦਾ। ਤੇ ਤੁਹਾਡੇ ਕੋਲ ਕਿੰਨੇ ਦਾ ਲਿੱਤਾ? ਕਿੱਥੇ ਗਏ ਭਾਈ?
ਇਹਨਾਂ ਤੋਂ ਲਿੱਤਾ ਨਹੀਂ ਮੈਂ ਕਦੀ।
ਕਿੰਨੇ ਦਾ ਸਮਾਨ ਲੈ ਕੇ ਗਏ?
200 ਰੁਪਏ ਦਾ।
200 ਦਾ ਤੁਹਾਡੇ ਕੋਲ, 200 ਦਾ।
ਉਹ ਸਾਨੂੰ ਸ਼ਕਲਾਂ ਥੋੜੀ ਯਾਦ ਹੈ।
ਮੇਰੀ ਗੱਲ ਸੁਣ, 400 ਰੁਪਇਆ ਲਿਆ ਕੇ ਨਾ ਇੱਥੇ ਤੂੰ ਦੇਣਾ ਹੀ ਆ।
ਭਰਾ ਪਹਿਲੀ ਵਾਰੀ
ਹੋਰ ਕਿੰਨੇ ਨੇ ਕੀਤਾ
ਹਾਂਜੀ।
ਇਹਦੇ ਪਿਓ ਦਾ
ਤੁਹਾਨੂੰ ਮੈਂ ਕਹਿਣ ਵਾਲੇ, ਮੈਂ ਕੱਲ ਹੀ ਡਾਊਨਲੋਡ ਕੀਤਾ ਤਾਂ ਮੈਨੂੰ ਯਾਦ ਹੀ ਨਹੀਂ ਹੈਗੀ।
ਇਹਦੇ ਪਿਓ ਦਾ ਫੋਨ ਨੰਬਰ ਲਓ, ਜੇ ਨਹੀਂ ਕਹੇਗਾ ਤੇ ਉਹਨੂੰ ਫੋਨ ਕਰ ਦੇ।
ਇੱਧਰ ਆ, ਆਪਣੇ ਘਰ ਦੇ ਦਾ ਫੋਨ ਨੰਬਰ।
ਦਾ ਨੰਬਰ ਦੇ, ਪੈਸੇ ਦੇ ਕੇ ਜਾਈਂ।
ਇੱਧਰ ਆਓ ਇੱਕ ਮਿੰਟ, ਇੱਧਰ ਆ, ਅੰਦਰ ਆ, ਬਾਹਰ ਆ, ਅੰਦਰ ਕੇ ਜਾਂਦਾ ਪਿਆ, ਅੰਦਰੋਂ ਫੇਰ ਕੁਛ ਛਡਾ ਲੇਗਾ ਦੁਕਾਨ ਤੇ।
ਲਿਖੋ ਨੰਬਰ।
ਤਾਂ ਫੋਨ ਨੰਬਰ ਲਿਖੋ। ਅਰੇ ਵੇਖ ਲਓ, ਇਹਦੇ ਡੈਡੀ ਨੂੰ ਜਿਹੜਾ ਫੋਨ ਲਾਉਣ ਲੱਗਿਆ। ਛੋਟੀ ਉਮਰ ਦੇ ਜਿਹੜੇ ਬੱਚੇ ਆ ਤੇ ਇਹੋ ਜਿਹੇ ਕੰਮ ਕਰਦੇ ਪਏ ਆ। ਲਾਈਵ ਤਸਵੀਰਾਂ ਇਸ ਸਮੇਂ ਦੀਆਂ ਅੰਮ੍ਰਿਤਸਰ ਮੀਡੀਆ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੇਖ ਸਕਦੇ ਹੋ ਕਿੰਨੀ ਕਿੰਨੀ ਛੋਟੀ ਉਮਰ ਦੇ ਜਿਹੜੇ ਬੱਚੇ ਆ, ਜਿਹੜੇ ਇਹੋ ਜਿਹੇ ਘਿਨੌਣੇ ਕੰਮ ਕਰਦੇ ਆ, ਦੁਕਾਨਦਾਰਾਂ ਦੇ ਨਾਲ ਜਿਹੜਾ ਫਰੋਡ ਕਰਦੇ ਆ, 200-200 ਰੁਪਏ ਦਾ ਜਿਹੜਾ ਸਮਾਨ ਲੈ ਕੇ ਜਾਂਦੇ ਆ। ਹੁਣ ਆਪਣੇ ਜਿਹੜੇ ਪਾਪਾ ਦਾ ਨੰਬਰ ਬੋਲਦਾ ਪਿਆ ਤੇ ਘਰਦਿਆਂ ਨੂੰ ਜਿਹੜਾ ਫੋਨ ਲਗਾਇਆ ਜਾ ਰਿਹਾ। ਲਾਈਵ ਤਸਵੀਰਾਂ ਇਸ ਸਮੇਂ ਦੀਆਂ ਅੰਮ੍ਰਿਤਸਰ ਮੀਡੀਆ ਚੈਨਲ ਦੇ ਮਾਧਿਅਮ ਦੇ ਰਾਹੀਂ।
ਪਾਪਾ ਸਰ ਜੀ ਉੱਥੇ ਹੈਗੇ।
ਬੈਂਕ 'ਚ ਕੰਮ?
ਨਹੀਂ।
ਉਹਨੇ ਕਹਿੰਦਾ ਬੈਂਕ 'ਚ ਗਏ।
ਬੈਂਕ 'ਚ ਮੈਂ ਕਿਹਾ ਨਹੀਂ ਭਾਜੀ।
ਕੀ ਕਰਦੇ ਆ? ਇੱਕ ਮਿੰਟ, ਕੀ ਕਰਦੇ ਪਾਪਾ?
ਪਾਪਾ ਉੱਧਰ ਕੰਮ ਕਰਦੇ ਜੇ, ਦਿਹਾੜੀ ਦਿਹੂੜੀ ਲਾਉਂਦੇ। ਗਲਤੀ ਹੋ ਗਈ, ਤੁਹਾਨੂੰ ਮੈਂ ਤਾਂ ਇਹੋ ਕਹਿਣਾ ਜਾ ਲੈ।
ਕਿਹੜਾ ਕੰਮ ਕਰਦੇ ਆ? ਦੱਸ ਕਿਹੜਾ ਕਿਹੜਾ ਕੰਮ ਕਰਦੇ ਆ?
ਨਾ ਕਰੋ ਭਾਜੀ। ਦਿਹਾੜੀ ਲਾਉਂਦੇ।
ਕਿੱਥੇ ਦਿਹਾੜੀ ਲਾਉਂਦੇ ਆ?
ਦਿਹਾੜੀ ਲਾਉਂਦੇ, ਮੈਂ ਬੈਂਕ 'ਚ ਕਿਹਾ ਨਹੀਂ ਭਾਜੀ।
ਓਏ ਅਸੀਂ ਇਹਦਾ ਮਾੜਾ ਜਿਹਾ ਬੰਦਾ ਬਹੁਤ ਤੇਜ਼ ਹੋਇਆ।
ਨਾ ਭਾਈ, ਹੱਸਿਆ ਨਹੀਂ।
ਕਿੱਥੋਂ ਦਾ ਰਹਿਣ ਵਾਲਾ ਹੈਗਾ ਤੂੰ?
ਉਸਤਾਦ ਜੀ, ਗਲਤੀ ਹੋ ਗਈ।
ਕਿੱਥੋਂ ਦਾ ਰਹਿਣ ਵਾਲਾ ਹੈਗਾ ਤੂੰ?
ਮੈਂ ਰਹਿਣਾ ਜੀ ਇੱਥੇ ਫਤਿਹ ਸਿੰਘ ਕਲੋਨੀ।
ਫਤਿਹ ਸਿੰਘ ਕਲੋਨੀ ਰਹਿਣਾ ਤੇ ਇੰਨੀ ਦੂਰ ਇਹੋ ਜਿਹੇ ਫਰੋਡ ਕਰਨ ਆਉਂਦੇ?
ਉਸਤਾਦ ਜੀ, ਗਾਂਹ ਤੋਂ ਕਰੂੰਗਾ ਨਹੀਂ, ਜਾਓ ਤੁਹਾਨੂੰ ਮੈਂ ਤੁਸੀਂ ਭਾਵੇਂ ਚਪੇੜਾਂ ਮਾਰਨੇ ਮਾਰ ਲਓ।
ਡੈਡੀ ਦਾ ਨੰਬਰ ਬੋਲ। ਫੇਰ ਤੋਂ ਲਾਓ।
ਤੁਸੀਂ ਚਪੇੜਾਂ ਮਾਰਨੇ, ਚਪੇੜਾਂ ਮਾਰ ਲਓ।
ਚਪੇੜਾਂ ਦੀ ਨਹੀਂ ਗੱਲ, ਤੁਸੀਂ ਆਏ ਫਰੋਡ ਕਰਦੇ ਹੋ।
ਤੁਹਾਨੂੰ ਦਇਓ ਕਹਿੰਦੇ।
ਜਾਨ ਨਹੀਂ ਦੇਣਾ ਤੈਨੂੰ, ਮੈਂ ਇੱਥੇ ਬੰਨ੍ਹ ਦੇਣਾ ਖੰਭੇ ਦੇ ਨਾਲ।
ਆਵੇ ਤੇਰੇ ਪਾਪਾ ਨੂੰ ਪਤਾ ਲੱਗਣਾ।
ਪੈਰੀਂ ਪੈਣਾ ਮੈਂ, ਜਾ ਲੈਣ ਦੋ।
ਫੋਨ ਬਣਾ ਆਪਣਾ।
ਜਾ ਲੈਣ ਦੋ ਭਾਈ।
ਫੋਨ ਬਣਾ ਆਪਣਾ, ਮੈਂ ਬਹਾਨਾ ਵੀਡੀਓ ਦੇ ਵਿੱਚ ਜਿਹੜੇ ਤੁਸੀਂ।
ਆਹ ਵੇਖੋ।
ਫੋਨ ਬਣਾ।
ਆਹ ਵੇਖੋ ਉਸਤਾਦ ਜੀ, ਆਹ ਫੋਨ ਹੈਗਾ ਜੀ।
ਵਾਹ, ਫੋਨ ਬਣਾ।
ਉਸਤਾਦ ਜੀ, ਵੇਖ ਲਓ।
ਫੋਨ ਬਣਾ ਆਪਣਾ, ਫੋਨ ਬਣਾ।
ਰਣਵੀਰ ਸਿੰਘ
ਫੋਨ ਫੜੋ ਯਾਰ ਇਹਦਾ।
ਗਰੀਬ ਘਰੋਂ ਆਇਆ।
ਗਰੀਬ ਘਰੋਂ, ਗਰੀਬ ਘਰੋਂ।
ਤੂੰ ਫੋਨ ਦੇ ਦੇ। ਤੂੰ ਫੋਨ ਛੱਡ ਦੇ।
ਭਾਈ ਨਾ ਕਰੋ, ਵੇਲੋ, ਜਾਣ ਦੋ।
ਫੋਨ ਕੱਢੀ
ਪਾਪਾ ਨੂੰ ਬੁਲਾ ਲਾ, ਪਾਪਾ ਨੂੰ ਬੁਲਾ ਲਾ, ਨਹੀਂ ਜਾਂਦਾ, ਦੌੜਦਾ ਨਹੀਂ।
ਮਹਾਰਾਜ, ਫਰੋਡ ਕਰਦੇ, 200-200 ਰੁਪਏ ਦਾ Google pay ਕਰਕੇ 200 ਰੁਪਏ ਦੀ ਉਹਨਾਂ ਦੀ ਮਾਰ ਕੇ, 200 ਰੁਪਏ ਦੀ ਸਾਡੀ ਮਾਰ ਕੇ। ਨਾ ਠੀਕ ਹੈ, ਫੋਨ ਕੱਢ।
ਫੋਨ ਕੱਢੋ ਦੱਸ।
ਉਹ ਯਾਰ, ਪਤਾ ਨਹੀਂ ਜਾਂਦਾ, ਤੇਰੇ ਘਰਦਿਆਂ ਨੂੰ ਪਤਾ ਨਾ।
ਜਾਣ ਦੋ ਭਾਈ।
ਫੋਨ ਕਰਨਾ ਪਿਆ।
ਪਾਪਾ।
ਰਣਵੀਰ ਸਿੰਘ ਕਲਸੀ ਹੈਗਾ ਕੋਈ।
ਆਪਾਂ ਗਰੀਬ ਹੈਗੇ, ਜਾਣ।
ਗਰੀਬ?
ਨਹੀਂ ਖਾਣਾ ਤੋਂ।
ਇਹ ਸੈਂਟਰ
ਕਿੱਥੇ ਕਰਕੇ ਰਹਿੰਦਾ, ਕਿੱਥੇ ਕਰਕੇ? ਕਿੱਥੇ ਕਰਕੇ?
ਗਲੀ ਨੰਬਰ 3 'ਚ ਭਾਈ, ਜਾਣ
ਗਲੀ ਨੰਬਰ 3 ਚ।
ਰਾਖੀ ਵਾਲੀਆ ਜੀ, ਇਹ ਫਰੋਡ ਕਰਦੇ ਆ, 200-200 ਰੁਪਏ ਦਾ ਦੁਕਾਨਦਾਰਾਂ ਦੇ ਨਾਲ ਫਰੋਡ ਕਰ ਦਿੰਦੇ ਆ। ਫੇਕ ਉਹਨਾਂ ਨੇ Google pay ਰੱਖਿਆ ਹੋਇਆ ਕਰੋਮ ਦੇ ਉੱਪਰ, ਉੱਥੋਂ ਸਕੈਨ ਕਰਦੇ ਆ ਤੇ ਦੁਕਾਨਦਾਰ ਨੂੰ ਕਹਿੰਦੇ ਆ ਕਿ ਤੁਹਾਡੇ Google pay ਦੇ ਵਿੱਚ ਪੈਸੇ ਆ ਗਏ ਆ, ਬਟ ਪੈਸੇ ਜਿਹੜੇ ਦੁਕਾਨਦਾਰ ਦੇ Google pay ਦੇ ਵਿੱਚ ਨਹੀਂ ਆਉਂਦੇ।
ਪਾਪਾ ਤੇਰੇ ਬੁਲਾ ਲਾ ਇੱਕ ਵਾਰੀ।
ਨਹੀਂ ਭਾਈ, ਵੇਲੋ।
ਇਹ ਚਾਰ ਪੰਜ ਬੰਦੇ ਆ।
ਭਾਈ, ਜਾਣ।
ਇਹ ਪਾਪਾ ਕਿੱਥੇ ਹੁੰਦੇ?
ਪਾਪਾ ਤੇ ਭਾਈ।
ਮਾਣੇ ਥਾਣੇ
ਜਾ ਲੈਣ ਦੋ ਯਾਰ ਮੈਨੂੰ, ਵੇਲੋ, ਜਾ ਲੈਣ ਦੋ।
ਨੂੰ ਬੁਲਾ ਲੈਣਾ ਵਾ 2 ਮਿੰਟ ਦੇ ਵਿੱਚ।
ਜਾ ਲੈਣ ਦੋ।
ਰਣਵੀਰ ਸਿੰਘ ਕਲਸੀ, ਇਹ ਸੈਂਟਰ ਆਫ
ਚੰਡੀਗੜ੍ਹ।
ਨਹੀਂ, ਨਹੀਂ,
ਸਹੀ ਨੰਬਰ ਨਹੀਂ ਦਿੰਦਾ ਪਹਿਲੇ।
ਸਹੀ ਨੰਬਰ ਨਹੀਂ ਦਿੰਦਾ ਪਿਆ। ਇਹ ਵੇਖ ਲਓ ਜਿਹੜੇ ਫਰੋਡ ਕਰਦੇ ਇੰਨੇ ਨੇ ਤਗੜੇ। 14 ਸਾਲ ਦੇ ਬੱਚੇ ਦੀ ਉਮਰ ਹੈਗੀ ਏ, 14 ਸਾਲ ਦੀ ਬੱਚੇ ਦੀ ਉਮਰ ਹੈਗੀ ਏ, ਵੇਖ ਲਓ।
ਇਹ ਸੈਂਟਰ ਗੂਗਲ ਉਹਨੇ ਹੈਲੋ ਬੋਲਦੇ ਨੇ ਸੈਂਟਰ।
ਲੈ ਆ, ਲੈ ਆ, ਲੈ ਆ, ਘਰਦਿਆਂ ਨੂੰ ਲੈ ਆ। ਆ ਵੇਖ ਲਓ, ਜਿਹੜਾ ਹੁਣ ਘਰਦਿਆਂ ਨੂੰ ਸੱਦਣ ਚੱਲਿਆ ਵਾ।